ਆਉਣਾ ਆਉਣਾ।
ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰੂ ਕੀ ਸੰਗਤ ਨੇ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਦਿਦਾਰੇ ਬਖਸ਼ਦੇ ਹੋਏ ਮੈਂ ਬੇਨਤੀ ਕਰੂੰ ਵੀਰੋ, ਹਰ ਕੱਪੜਾ ਤੇ ਕੁਝ ਨਾ ਕੁਝ ਖਾਣ ਨੂੰ ਮਿਲਿਆ। ਇਦਾਂ ਨਾ ਕਰੋ, ਬਹੁਤ ਚੜ੍ਹਦੀ ਕਲਾ ਵਾਲਾ ਨਗਰ ਹੈ, ਚੜ੍ਹਦੀ ਕਲਾ ਵਾਲੀ ਸੰਗਤ ਹੈ। ਕੁਝ ਨਾਮ ਬਾਣੀ ਦੇ ਨਾਲ ਵੀ ਜੁੜੋ, ਮੁਖ ਨੂੰ ਪਵਿੱਤਰ ਕਰੋ। ਕਹਿੰਦਾ ਤੈਨੂੰ ਦੁੱਖਾਂ ਦੇ ਨਾਗਾਂ ਦਾ ਖੌਫ ਕੀ ਏ? ਤੈਨੂੰ ਦੁੱਖਾਂ ਦੇ ਨਾਗਾਂ ਦਾ ਖੌਫ ਕੀ ਏ? ਤੇਰੇ ਕੋਲ ਹੈ ਸੁਖਮਨੀ ਮਣੀ ਤੇ ਤੇਰੇ ਕੋਲ ਉਹ ਫਤਿਹ ਦੀ
ਕਣੀ ਸਿੰਘਾ।
ਪਿਆਰ ਸਤਿਕਾਰ ਦੇ ਨਾਲ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾ ਕੇ, ਦੋਵੇਂ ਹੱਥ ਜੋੜ ਕੇ ਢਾਡੀ ਜਥੇ ਵੱਲੋਂ ਬੁਲਾਈ ਗਈ ਫਤਿਹ ਪ੍ਰਵਾਨ ਕਰੋ। ਗੱਜ ਕੇ ਬੋਲੋ ਵਾਹਿਗੁਰੂ ਜੀ ਕੀ ਫਤਿਹ। ਜੀ ਮਹਾਰਾਜ ਦੀ ਛਤਰ ਛਾਇਆ ਦੀ ਅਗਵਾਈ ਕੀਰਤਨ ਦੀਆਂ ਮੋਹ ਧੁਨਾਂ ਦੇ ਨਾਲ ਮਹਾਰਾਜ ਦੇ ਦਰਸ਼ਨ ਦਿਦਾਰੇ ਬਖਸ਼ਦੇ ਹੋਏ ਆਪਾਂ ਇਸ ਪੜਾਅ ਤੇ ਪਹੁੰਚੇ। ਉਹ ਵੀ ਇਹਨਾਂ ਦਾ ਧੰਨਵਾਦ ਹੈ। ਸ਼ਾਨੋ ਸ਼ੌਕਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਕੀਤਾ ਹੈ ਔਰ ਗੁਰੂ ਕੀ ਸੰਗਤ ਨੂੰ ਜੀਓ ਆਇਆਂ ਆਖਿਆ ਹੈ। ਸਾਬਕਾ ਸਰਪੰਚ ਸਾਹਿਬ ਸਰਦਾਰ ਮੱਖਣ ਸਿੰਘ ਰੁਪਈਆ ਢਾਡੀ ਜਥੇ ਨੂੰ ਸਤਿਕਾਰ ਭੇਜਿਆ ਗਿਆ। ਪੰਜਾਬ ਹੈ ਸਾਡੇ ਬਹੁਤ ਸਤਿਕਾਰਯੋਗ ਸਾਉਣ ਵਾਲੇ ਬਾਈ ਆ ਰਿਹਾ ਸਵੇਰ ਤੋਂ ਲੈ ਕੇ ਜਦੋਂ ਦੇ ਪ੍ਰੋਗਰਾਮ ਕਰਦੇ ਆ ਰਹੇ, ਕਿਉਂਕਿ ਇਸ ਤਰ੍ਹਾਂ ਹੀ ਬੁਲਾਰਾ ਹੋਵੇ ਉਹਦਾ ਕੁਝ ਬਣਦਾ ਵੱਟਿਆ ਨਹੀਂ ਜਾਂਦਾ। ਸਾਡੇ ਵਰਗੇ ਮਾੜੇ ਬੁਲਾਰੇ ਹੋਣ, ਕਲਾ ਵਾਲਾ ਸਾਊਂਡ ਹੋਵੇ ਤੇ ਉਹਨਾਂ ਦਾ ਵੀ ਕੁਝ ਨਾ ਕੁਝ ਵੱਟਿਆ ਜਾਂਦਾ। ਵੱਲੋਂ ਵੀ ਸੌ ਰੁਪਇਆ ਢਾਡੀ ਜਥੇ ਨੂੰ ਸਤਿਕਾਰ ਭੇਜਿਆ ਗਿਆ ਹੈ। ਮਹਾਂਪੁਰਸ਼ ਦੇ ਤਾਂ ਕਹਿਣ ਦੀ ਗੱਲ ਹੀ ਨਹੀਂ, ਕਿਉਂਕਿ ਹੈ ਬੜਾ ਜਿੱਥੇ ਵੀ ਬਾਬਾ ਜੀ ਜਦੋਂ ਵੀ ਮਿਲਦੇ ਆ ਬੜੀ ਅਸੀਸ ਦਿੰਦੇ ਨੇ, ਬੜਾ ਪਿਆਰ ਦਿੰਦੇ ਆ, ਬੜਾ ਹੌਸਲਾ ਦਿੰਦੇ ਆ, ਬੜਾ ਸਤਿਕਾਰ ਦਿੰਦੇ ਨੇ। ਤੇ ਹੁਣ ਵੀ ਬਾਬਾ ਲੰਬਾ ਬਾਬਾ ਜੀ ਵੱਲੋਂ ਹੁਕਮ ਹੋਇਆ ਕਿ ਢਾਡੀ ਰਾਗ।
ਆਖਿਆ ਦੇਵੋ ਪਿਤਾ ਜੀ, ਪਿਤਾ ਜੀ ਮੈਂ ਜੰਗ ਨੂੰ ਜਾਣਾ। ਆਖਿਆ ਦੇਵੋ ਪਿਤਾ ਜੀ, ਪਿਤਾ ਜੀ ਮੈਂ ਜੰਗ ਨੂੰ ਜਾਣਾ।
ਓ ਆਖਿਆ ਦੇਵੋ ਪਿਤਾ ਜੀ, ਪਿਤਾ ਜੀ ਮੈਂ ਜੰਗ ਨੂੰ ਜਾਵਾਂ। ਆਖਿਆ ਦੇਵੋ ਪਿਤਾ ਜੀ, ਪਿਤਾ ਜੀ ਮੈਂ ਜੰਗ ਨੂੰ ਜਾਵਾਂ।
ਕਰਬਰੀ ਦੇ ਟੱਕਰੇ, ਕਰਬਰੀ ਦੇ ਟੱਕਰੇ ਇੱਲਾਂ ਨੂੰ ਪਾਵਾ। ਕਰਬਰੀ ਦੇ ਹੋ ਘਰ ਬੈਰੀ ਦੇ ਬੱਕਰੇ ਬੱਕਰੇ ਇੱਲਾਂ ਨੂੰ ਪਾਵਾਂ, ਘਰ ਬੈਰੀ ਦੇ ਬੱਕਰੇ ਬੱਕਰੇ ਇੱਲਾਂ ਨੂੰ ਪਾਵਾਂ।
ਕਰ ਬੇਰੀ ਦੇ ਬੱਕਰੇ ਬੱਕਰੇ ਇੱਲਾਂ ਨੂੰ ਪਾਵਾਂ, ਕਰ ਬੇਰੀ ਦੇ ਬੱਕਰੇ ਬੱਕਰੇ ਇੱਲਾਂ ਨੂੰ ਪਾਵਾਂ।
ਪਰ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਕੌਮ ਪੂੰਜੀ ਦਰ ਜ਼ਿੰਦਗੀ ਦੀ ਜਿਹਦੇ ਕੋਲ ਸਰਮਾਇਆ
ਸ਼ਹੀਦੀਆਂ ਦਾ।
ਸਾਹਿਬਜ਼ਾਦਾ ਅਜੀਤ ਸਿੰਘ ਨੇ ਜਿਸ ਵੇਲੇ ਸਿੰਘਾਂ ਨੂੰ, ਆਪਣੇ ਵੀਰਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣ ਦਾ ਮੁਕਾਬਲਾ ਕਰਕੇ।
ਡਰ ਡੂਰ ਰੱਖਿਆ ਨੀ ਰੱਤਾ ਮੌਤ ਤੋਂ, ਉਹ ਡਰ ਡੂਰ ਰੱਖਿਆ ਨੀ ਰੱਤਾ ਮੌਤ ਤੋਂ। ਉਹ ਰਾਤੀ ਸਿਰੇ 'ਚ ਜਾ ਕੇ ਅਸੀਂ ਪੈ ਜਾਂਦੇ ਆ, ਫਿਰ ਫਿਰ ਕਰੇਗਾ ਤਾਂ ਕਰੀ ਸੋਚ ਕੇ, ਉਹ ਗੁੱਟ ਵੱਢ ਕੇ ਖਜ਼ਾਨੇ ਵਿੱਚ ਲੈ ਜਾਂਦੇ ਆ, ਉਹ ਗੁੱਟ ਵੱਢ ਕੇ ਖਜ਼ਾਨੇ ਵਿੱਚ ਲੈ ਜਾਂਦੇ ਆ। ਉਹ ਸੁੱਤੇ ਸ਼ੇਰ ਨੂੰ ਜੋ ਛੇੜੇ, ਉਹ ਚੜੇ ਆ ਗਏ ਕਿਹਦੇ ਨੇੜੇ? ਉਹ ਨਵਾਂ ਉੱਠਿਆ ਕੀ ਕੌਂਡੀ ਦਾ ਮਲੰਗ ਲੱਗਦਾ, ਉਹ ਜਿਹਨੇ ਮਾਰਿਆ ਸੰਘਾਂ ਨੂੰ ਲਲਕਾਰਾ, ਕੋਈ ਜ਼ਿੰਦਗੀ ਤੋਂ ਤੰਗ ਲੱਗਦਾ, ਕੋਈ ਜ਼ਿੰਦਗੀ ਤੋਂ ਤੰਗ ਲੱਗਦਾ। ਹਾਂਜੀ ਬਾਬਾ ਜੀ, ਕਰ ਦੋ ਬਲੇ ਸੌਣ। ਕੋਈ ਨਹੀਂ ਕਹਿੰਦੇ ਸਵਾ ਸਵਾ ਲੱਖ ਨਾਲ ਲੜਦੇ ਆ। ਹਾਂ, ਨਹੀਂ ਵੀ ਸਾਧ ਜਵਾਨਾਂ ਜਿਹੜੀਆਂ ਵਧੀਆ।
ਉਹ ਸਜਾ।
ਗੁਰੂ ਕੀ ਫਤਿਹ ਲਾਉਣ ਦੇ ਜੱਗ ਦੇ ਧੌਣ ਖਾਲਸੇ ਤੇ ਲੱਕ ਨੂੰ ਓ ਸ਼੍ਰੀ ਸਾਹਿਬ ਤੇਰੇ ਨੱਕ ਨੂੰ, ਉਹ ਤੂੰ ਮੰਗਦਾ ਫਿਰੇ ਜੱਟ ਨੂੰ, ਉਹ ਤੂੰ ਲੈਣੇ ਖਾ ਕੇ ਲੈ ਜਾਂਦੇ ਆ, ਉਹ ਤੜਫੜ ਕਰੇਗਾ ਤਾਂ ਕਰੀ ਸੋਚ ਕੇ ਗੁੱਟ ਬੰਨ ਕੇ ਖਜ਼ਾਨੇ ਵਿੱਚ ਲੈ ਜਾਂਦੇ ਆ। ਯਾਦ ਕਰ ਕਰ ਜਾਵੇ ਫਤਿਹ ਪਾਰ ਓ ਪਾਰ। ਉਹ ਨਹੀਂ ਰੀਸਾ ਹੋ ਰਿਹਾ ਓਏ। ਹਾਂ, ਕਹਿੰਦੇ ਅੱਖਾਂ ਬੰਨ ਨਿਸ਼ਾਨੇ ਲਾ, ਅੱਖਾਂ ਬੰਨ ਨਿਸ਼ਾਨੇ ਲਾਉਣ ਪਾਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਕਾ ਪਾਰਟੀ ਵੱਲੋਂ ਸੌ ਰੁਪਏ ਦੇ ਮੇਰੇ ਮਾਨ ਸਨਮਾਨ ਸਿੰਘਾਂ ਨੂੰ ਆਇਆ ਜੀ। ਹਾਂ ਹਾਂ, ਨਾ ਤਾਂ ਓ ਤਾਰ। ਹਾਂਜੀ, ਦੇ ਕੇ ਫੌਜ ਦੇ ਕੇ ਖੜਾ ਜਾ, ਓ ਦੇ ਕੇ ਹਰਮਨ।
ਬਾਬਾ ਜੀ, ਅੱਜ ਦੇ ਗੁਰਪੁਰਬ ਨੂੰ ਲੈ ਕੇ ਕੀ ਸੰਗਤਾਂ ਨੂੰ ਸੰਦੇਸ਼ ਦੇਵੋਗੇ, ਕੀ ਕਹੋਗੇ ਅੱਜ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਦਾ ਸਦਕਾ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਨਾਲ ਔਰ ਨਗਰ ਦੇ ਸਹਿਯੋਗ ਨਾਲ, ਮਾਈਆਂ ਭਗਤ ਦੇ ਸਹਿਯੋਗ ਨਾਲ, ਸੰਤਾਂ ਮਹੰਤਾਂ ਦੇ ਸਹਿਯੋਗ ਨਾਲ ਜੋ ਚੜ੍ਹਦੀ ਕਲਾ ਵਿੱਚ ਸ਼ੁਰੂ ਹੋਇਆ ਸੀ ਔਰ ਇਸ ਵੇਲੇ ਤੱਕ ਚੜ੍ਹਦੀ ਕਲਾ ਨਾਲ ਨਗਰ ਵਿੱਚ ਚੜ੍ਹਦੀ ਚੜ੍ਹਦੀ ਗਲੀ ਵਿੱਚ ਔਰ ਸੰਗਤਾਂ ਸਮੇਤ ਠਾਠਾਂ ਮਾਰਦਾ ਇਕੱਠ ਨਗਰ ਵਿੱਚ ਦੀ ਹੁੰਦਾ ਹੋਇਆ ਸਾਰੇ ਉਹਨਾਂ ਤੇ ਪਹੁੰਚ ਕੇ ਲੰਗਰ ਪਾਣੀ ਛਕਦੇ ਰਹੇ ਔਰ ਪ੍ਰਚਾਰ ਪ੍ਰਸਾਰਾ ਹੁੰਦਾ ਰਿਹਾ। ਔਰ ਇਸ ਵੇਲੇ ਮਹਾਰਾਜ, ਇਸ ਵੇਲੇ ਸਮਾਪਤੀ ਦਾ ਸਮਾਂ ਹੈ। ਬੇਅੰਤ ਸਿੱਖ ਸੰਗਤਾਂ ਨੇ ਸੰਤਾਂ ਮਹੰਤਾਂ ਨੇ ਗੁਰਪੁਰਬ ਹਮੇਸ਼ਾ ਬਹੁਤ ਸੇਵਾ ਕੀਤੀ, ਸੇਵਾ ਕਰਕੇ ਜਨਮ ਨੂੰ ਸਫਲਾ ਕੀਤਾ ਜਨਮ ਨੂੰ। ਔਰ ਅਸੀਂ ਇਹੀ ਕਹਿੰਦੇ ਹਾਂ ਨੌਜਵਾਨਾਂ ਨੂੰ ਵੀ ਆਓ ਭਾਈ ਗੁਰਸਿੱਖ ਪਿਆਰਿਓ, ਗੁਰੂ ਕੀ ਬਾਣੀ ਪੜ੍ਹੋ, ਗੁਰੂ ਕੀ ਬਾਣੀ ਸੁਣੋ, ਗੁਰੂ ਕੀ ਬਾਣੀ ਮੰਨੋ ਔਰ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ ਔਰ ਦਾਨ ਪੁੰਨ ਕਰੋ। ਜੋ ਦਾਨ ਪੁੰਨ ਹੈ ਇਹ ਸੇਵਾ ਦਾ ਘਰ ਹੈ। ਸੇਵਾ ਤੋਂ ਸੇਵਾ ਨੂੰ ਕਰਦਾ ਮੇਵਾ ਕਰਕੇ ਵੇ ਵੇਖ ਲਓ, ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲਓ ਮਹਾਰਾਜ, ਆਪਦੇ ਸੇਵਾ ਨੂੰ ਵੀ ਫਲ ਲੱਗਦਾ ਹੈ। ਸੋ ਇਹੀ ਬੇਨਤੀ ਕਰਦੇ ਹਾਂ ਕਿ ਆਏ ਸਾਲ ਦੀ ਥਾਂ ਇਸ ਵੇਲੇ ਵੱਧ ਤੋਂ ਵੱਧ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਔਰ ਰੱਜ ਕੇ ਗੁਰੂ ਕੇ ਦਰਸ਼ਨ ਕੀਤੇ ਔਰ ਸੇਵਾ ਕਰਕੇ ਜਨਮ ਨੂੰ ਸਫਲਾ ਕੀਤਾ। ਇਹੀ ਬੇਨਤੀ ਕਰਦੇ ਹਾਂ ਭਾਈ ਸੰਗਤਾਂ ਨੂੰ ਵੀ ਚੜ੍ਹਦੀ ਕਲਾ ਸੇਵਾ ਕਰਕੇ ਆਪਣੇ ਜਨਮ ਨੂੰ ਸਫਲਾ ਕਰੋ। ਔਰ ਰੇਸ਼ਮ ਸਿੰਘ ਨੂੰ ਵੀ ਭਾਈ ਇਹ ਬੇਨਤੀ ਕਰਦੇ ਹਾਂ ਵੀ ਆਪੇ ਉਹ ਵੀ ਆਪਦੇ ਜੋ ਸਹਿਯੋਗ ਹੈ ਉਹ ਕਰਦੇ ਰਹਿਣ ਔਰ ਛੋਟੇ ਤੋਂ ਵੱਡੇ, ਵੱਡੇ ਤੋਂ ਲੈ ਕੇ ਮਾਈਆਂ ਭਾਈਆਂ ਤੱਕ ਸਾਰੇ ਸੇਵਾ ਨੇ ਸੇਵਾਦਾਰਾਂ ਨੇ ਗੱਜ ਵੱਜ ਕੇ ਸੇਵਾ ਕੀਤੀ ਹੈ। ਜਿਹੋ ਜਿਹੀ ਵੀ ਕੋਈ ਕੀਤੀ ਹੈ, ਪੁੰਨਦਾਨ ਕੀਤਾ ਹੈ, ਹੱਥੀਂ ਸੇਵਾ ਕੀਤੀ ਹੈ, ਅੰਨ ਤਨ ਦੀ ਦਾਤ ਕੀਤੀ ਹੈ, ਮਾਇਆ ਦੇ ਗੱਫੇ ਭੇਜੇ ਹਨ, ਸਬਜ਼ੀਆਂ ਦਾਲਾਂ ਦੀ ਸੇਵਾ ਕੀਤੀ ਹੈ, ਸਭ ਦੀ ਲੇਖੇ ਲਾਏ ਮਹਾਰਾਜ। ਔਰ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪ ਅੱਗੇ ਆ ਕੇ ਸੇਵਾ ਸੰਭਾਲ ਕਰੋ ਮਹਾਰਾਜ। ਇਹੀ ਬੇਨਤੀ ਹੈ ਮਹਾਰਾਜ, ਕਿਰਪਾ ਕਰੋ ਔਰ ਗੁਰੂ ਮਹਾਰਾਜ ਆਪਦੇ ਸੇਵਕਾਂ ਨੂੰ ਆਪਦੇ ਲੜ ਲਾਓ ਔਰ ਵੱਧ ਤੋਂ ਵੱਧ ਸੇਵਾਦਾਰ ਸੇਵਾ ਕਰਨ ਤੇ ਜਨਮ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।